ਸੰਦੀਪ ਸਿੰਘ ਡੂੜੀਆਂ ਨਾਲ ਤੁਸੀਂ ਦੇਖ ਰਹੇ ਹੋ ਪੀਬੀ ਚੌਂਹਠ ਨਿਊਜ਼। ਅੱਜ ਨੌਵੀਂ ਪਾਤਸ਼ਾਹੀ ਗੁਰਦੁਆਰਾ ਮੂਨਕ ਵਿਖੇ ਪਹੁੰਚੇ ਹਾਂ। ਬਹੁਤ ਸਮੇਂ ਤੋਂ ਗੁਰਮਤਿ ਵਿਦਿਆਲੇ ਮੂਨਕ ਵਿਖੇ ਗੁਰਸਿੱਖੀ ਦੀਆਂ ਕਲਾਸਾਂ ਲੱਗ ਰਹੀਆਂ ਨੇ, ਵੱਖ-ਵੱਖ ਐਕਟੀਵਿਟੀਆਂ ਹੁੰਦੀਆਂ ਨੇ। ਉੱਘੇ ਸਮਾਜ ਸੇਵੀ ਤੇ ਕੁਦਰਤ ਪ੍ਰੇਮੀ ਬਲ ਸਾਹਿਬ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿਹੜੀਆਂ-ਕਿਹੜੀਆਂ ਐਕਟੀਵਿਟੀਆਂ ਤੇ ਕੀ ਕੀ ਬੱਚਿਆਂ ਨੂੰ ਇੱਥੇ ਕਰਵਾਇਆ ਜਾਣਾ। ਬਲ ਸਾਹਿਬ, ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਗੁਰਮਤਿ ਵਿਦਿਆਲਿਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ਼ੁਰੂ ਹੋਇਆ ਹੈ। ਉਹਨਾਂ ਦੀ ਕਿਰਪਾ ਨਾਲ ਹੀ ਇਹ ਸੇਵਾ ਆਰੰਭ ਹੋਈ ਆ। ਇੱਥੇ ਗੁਰਮਤਿ ਵਿਦਿਆਲਿਆ ਦੇ ਵਿੱਚ ਗੁਰਮਤਿ ਦੀਆਂ ਕਲਾਸਾਂ, ਗੁਰਬਾਣੀ ਦੀ ਸੰਥਿਆ, ਕੀਰਤਨ ਦੀ ਸੰਥਿਆ, ਢਾਡੀ ਕਵਿਸ਼ਰੀ, ਗੱਤਕਾ ਅਤੇ ਹੋਰ ਵੀ ਬਹੁਤ ਸਾਰੀ ਐਕਟੀਵਿਟੀ, ਸਮਾਜ ਸੇਵਾ ਕਿਵੇਂ ਕਰਨੀ ਹੈ ਬੱਚਿਆਂ ਨੂੰ ਇੱਥੇ ਦੱਸਿਆ ਜਾਂਦਾ ਹੈ, ਕਿਵੇਂ ਸਮਾਜ ਦੇ ਵਿੱਚ ਵਿਚਰਨਾ ਹੈ, ਇਸ ਤਰੀਕੇ ਨਾਲ ਇਹਨਾਂ ਨੂੰ ਚਲਾਇਆ ਜਾਂਦਾ ਹੈ। ਜਿਵੇਂ ਕਿ ਸਾਡੇ ਅੱਜ ਬੱਚਿਆਂ ਨੇ ਮੱਸਿਆ ਦੇ ਦਿਹਾੜੇ 'ਤੇ ਕਵਿਸ਼ਰੀ ਦੀ ਦੀ ਕੀਤੀ ਹੈ, ਜਿਸ ਦੇ ਵਿੱਚ ਬੱਚਿਆਂ ਨੇ ਇਹ ਪਰੀ ਕੌਰ ਖਾਲਸਾ, ਤਮੰਨਾ ਕੌਰ ਖਾਲਸਾ, ਸੁਖਮੀਤ ਕੌਰ ਜੀ, ਇਹਨਾਂ ਨੇ ਅੱਜ ਇਹ ਕਵਿਸ਼ਰੀ ਕੀਤੀ ਹੈ। ਬਾਕੀ ਜਿਹੜੇ ਸਾਡੇ ਬੱਚੇ ਨੇ ਅੱਜ ਸਕੂਲ ਗਏ ਹੋਏ ਨੇ, ਸਕੂਲ ਤੋਂ ਛੁੱਟੀ ਨਹੀਂ ਕਰ ਪਾਏ, ਸਿਰਫ ਇਹ ਤਿੰਨ ਬੱਚਿਆਂ ਨੂੰ ਹੀ ਛੁੱਟੀ ਕਰਾਈ ਗਈ ਸੀ। ਸਾਡੀ ਇਹੀ ਸਮਾਜ ਛੁੱਟੀ ਕਰਾਈ ਗਈ ਸੀ। ਸਾਡੀ ਇਹੀ ਸਮਾਜ ਬੇਨਤੀ ਹੈ ਸਮਾਜ ਦੇ ਵਿੱਚ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜਿਆ ਜਾਵੇ, ਗੁਰਬਾਣੀ ਦੀ ਸੰਥਿਆ ਦਵਾਈ ਜਾਵੇ, ਸਮਾਜ ਦੇ ਵਿੱਚ ਕਿਵੇਂ ਵਿਚਰਨਾ ਇਸ ਦੀ ਸਿੱਖਿਆ ਦਿੱਤੀ ਜਾਵੇ। ਇਸ ਚੀਜ਼ ਦੀ ਘਾਟ ਬਹੁਤ ਜ਼ਿਆਦਾ ਹੈ ਬੱਚਿਆਂ ਦੇ ਵਿੱਚ। ਸਕੂਲਾਂ ਦੇ ਵਿੱਚ ਵੀ ਜਾ ਕੇ ਦੇਖਿਆ, ਕੋਈ ਮੈਨਰਸ ਨਹੀਂ ਹੈਗੇ ਬੱਚਿਆਂ ਨੂੰ, ਇੱਥੋਂ ਤੱਕ ਕਿ ਉਹਨਾਂ ਨੂੰ ਬੋਲਣ ਦਾ ਹੀ ਨਹੀਂ ਪਤਾ ਵੱਡੇ ਨਾਲ ਕਿਸ ਤਰੀਕੇ ਨਾਲ ਬੋਲਣਾ ਹੈ, ਕਿਸ ਸਤਿਕਾਰ ਨਾਲ ਬੋਲਣਾ ਹੈ। ਸਾਡੀ ਤਾਂ ਇਹੀ ਬੇਨਤੀ ਹੈ ਵੀ ਬੱਚਿਆਂ ਨੂੰ ਇੱਥੇ ਵੱਧ ਤੋਂ ਵੱਧ ਭੇਜੋ। ਇਹ ਜਿਹੜੀ ਸੇਵਾ ਹੈ ਫ੍ਰੀ ਆਫ ਕਾਸਟ ਹੈ, ਕੋਈ ਇੱਥੇ ਪੈਸਾ ਨਹੀਂ ਲੱਗਦਾ। ਸਗੋਂ ਜਿਹੜਾ ਕੋਈ ਬੱਚਾ ਗਰੀਬ ਹੈ, ਗੁਰਸਿੱਖ ਹੈ, ਉਸ ਦੀ ਹਰ ਹਾਲਤ ਤੱਕ ਮਦਦ ਕੀਤੀ ਜਾਏਗੀ। ਉਹ ਜਿੱਥੋਂ ਤੱਕ ਪੜ੍ਹਨਾ ਚਾਹੁੰਦਾ ਉਹਨੂੰ ਪੜ੍ਹਾਇਆ ਵੀ ਜਾਏਗਾ, ਅੱਗੇ ਤੱਕ ਉਹਦੀ ਸੇਵਾ ਕੀ ਮਦਦ ਕੀਤੀ ਜਾਏਗੀ। ਜਿਵੇਂ ਸਾਡੇ ਕੋਲ ਪਰੀ ਕੌਰ ਖਾਲਸਾ ਹੈ, ਇਸ ਦੀ ਗੁਰਮਤਿ ਵਿਦਿਆਲਿਆ ਨੇ ਪੂਰੀ ਜ਼ਿੰਮੇਵਾਰੀ ਲਈ ਹੈ ਵੀ ਤੂੰ ਜਿੱਥੋਂ ਤੱਕ ਪੜ੍ਹਨਾ ਪੜ੍ਹ, ਜੋ ਕੁਛ ਕਰਨਾ ਤੂੰ ਕਰ, ਤੇਰੇ ਨਾਲ ਆ। ਸਾਹਿਬ ਸੱਚੇ ਪਾਤਸ਼ਾਹ ਇਸ ਤਰ੍ਹਾਂ ਹੀ ਸੇਵਾ ਕਰਵਾਉਂਦੇ ਰਹਿਣ, ਕਿਰਪਾ ਬਣੀ ਰਵੇ ਉਹਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲ ਸਾਹਿਬ, ਇੱਕ ਆਉਣ ਵਾਲੇ ਸਮੇਂ 'ਚ ਤੁਹਾਨੂੰ ਸੁਸਾਇਟੀ ਰਜਿਸਟਰ ਕਰਾਉਣੀ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ, ਕੀ ਹੈ ਤੇ ਇਲਾ- ਆਉਣ ਵਾਲੇ ਸਮੇਂ 'ਚ ਕੀ ਐਕਟੀਵਿਟੀ ਹੋਰ ਕੀਤੀ ਜਾਵੇਗੀ?
ਜਿਹੜੀ ਅਸੀਂ ਹੁਣ ਅੱਗੇ ਸੰਸਥਾ ਕਰਵਾਉਣ ਜਾ ਰਹੇ ਹਾਂ, ਉਹਦਾ ਨਾਂ ਹੈ ਖਾਲਸ ਲਾਈਫ ਐਜੂਕੇਸ਼ਨ। ਉਸ ਦੇ ਵਿੱਚ ਬੱਚਿਆਂ ਨੂੰ ਫ੍ਰੀ ਆਫ ਕਾਸਟ ਐਜੂਕੇਸ਼ਨ, ਖਾਸ ਕਰਕੇ ਜਿਹੜੇ ਬੱਚੇ ਗੁਰਸਿੱਖ ਹੋਣਗੇ, ਜਿਨ੍ਹਾਂ ਦੇ ਮਾਂ ਬਾਪ ਮਾਂ ਬਾਪ ਵੀ ਗੁਰਸਿੱਖ ਹੋਣਗੇ, ਉਹਨਾਂ ਨੂੰ ਫ੍ਰੀ ਆਫ ਕਾਸਟ ਕਰਵਾਇਆ ਜਾਏਗਾ। ਹਰ ਐਕਟੀਵਿਟੀ ਜਿੱਥੋਂ ਤੱਕ ਵੀ ਉਹ ਕਰਨਾ ਚਾਹੁੰਦੇ ਨੇ ਕਰਾਂਗੇ। ਬਾਕੀ ਉਹਦੇ ਵਿੱਚ ਸਮਾਜ ਸੇਵਾ ਦੇ ਹਰ ਤਰ੍ਹਾਂ ਦੇ ਕੰਮ ਕੀਤੇ ਜਾਣਗੇ। ਕਿਸੇ ਜਿਵੇਂ ਮੰਨ ਲਓ ਆਪਣੇ ਸਾਡੇ ਪਿੰਡ ਦੇ ਵਿੱਚ ਅਸੀਂ ਆਪਣੇ ਸ਼ ਆਪਣੇ ਸ਼ਹਿਰ ਤੋਂ ਹੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਅਸੀਂ ਪਹਿਲਾਂ ਸਕੂਲਾਂ ਨੂੰ ਲੈ ਕੇ ਚੱਲਣਾ ਹੈ। ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਇਨਵੀਟੇਸ਼ਨ ਦੇਣਾ ਵੀ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਆਹ ਚੀਜ਼ ਪ੍ਰੋਵਾਈਡ ਕਰਾਂਗੇ। ਗੁਰਮਤਿ ਦੇ ਨਾਲ ਜੁੜਾਂਗੇ, ਧਰਮ ਨਾਲ ਜੁੜਾਂਗੇ। ਧਰਮ ਸਾਰੇ ਹੀ ਚੰਗੇ ਨੇ, ਸਾਰੇ ਹੀ ਧਰਮ ਜੋੜਦੇ ਨੇ, ਤੋੜਦਾ ਕੋਈ ਨਹੀਂ ਹੈ, ਪਰ ਲੋਕਾਂ ਦੇ ਵਿੱਚ ਇੱਕ ਵਹਿਮ ਪਿਆ ਹੋਇਆ, ਠੀਕ ਹੈ ਨਾ।
ਬਿਲਕੁਲ ਵਹਿਮ ਪਿਆ ਹੋਇਆ।
ਇਸ ਚੀਜ਼ ਨੂੰ ਦੂਰ ਕਰਨ ਲਈ ਅਸੀਂ ਉਹ ਸੰਸਥਾ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਬਸ ਜਸਟ ਦਸ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਇਹਨੂੰ ਐਕਟੀਵਿਟੀਜ਼ ਨੂੰ ਸ਼ੁਰੂ ਕਰ ਦਾਂਗੇ ਹੁਣ ਪਰਮਾਤਮਾ ਦੀ ਕਿਰਪਾ ਨਾਲ।
ਹੁਣ ਆਪਣੇ ਵਿਦਿਆਲੇ 'ਚ ਟੋਟਲ ਕਿੰਨੇ ਬੱਚੇ ਆਉਂਦੇ ਨੇ ਸਰ?
ਇਸ ਟਾਈਮ ਵੇਖੋ ਜੀ, ਗੱਤਕੇ ਵਾਲੇ ਬੱਚੇ ਨੇ ਉਹ ਤਾਂ ਪੈਂਤੀ ਚਾਲੀ ਨੇ। ਜਿਹੜੀਆਂ ਬੱਚੀਆਂ ਇਸ ਟਾਈਮ ਪੂਰੀਆਂ ਸੰਥਿਆ ਲੈ ਲੈ ਚੁੱਕੀਆਂ ਨੇ, ਸੱਤ ਬਾਣੀਆਂ ਦੀ ਸੰਥਿਆ ਇਹਨਾਂ ਨੂੰ ਹੋ ਚੁੱਕੀ ਹੈ। ਇਹਨਾਂ ਨੂੰ ਲਗਭਗ ਜਿਹੜੀਆਂ ਬਾਰਾਂ ਕੁ ਬੱਚੀਆਂ ਨੇ ਜਿਨ੍ਹਾਂ ਨੂੰ ਬਾਣੀ ਕੰਠ ਹੈ, ਛੇ ਛੇ ਬਾਣੀਆਂ ਕੰਠ ਨੇ, ਸਿਰਫ ਜਾਪ ਸਾਹਿਬ ਇਹਨਾਂ ਨੂੰ ਹਾਲੇ ਕੰਠ ਕਰਨਾ ਰਹਿੰਦਾ, ਬਾਕੀ ਇਹ ਬਾਣੀਆਂ ਕੰਠ ਕਰ ਚੁੱਕੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਸ਼ਲੋਕ ਉਹ ਵੀ ਇਹਨਾਂ ਨੂੰ ਕੰਠ ਨੇ, ਉਹਨਾਂ ਦੇ ਅਰਥ ਵੀ ਕਰਦੇ ਨੇ ਬੱਚੇ। ਜਪਜੀ ਸਾਹਿਬ ਦੀ ਬਾਣੀ ਦੇ ਅਰਥ ਕਰਦੇ ਨੇ ਬੈਠ ਕੇ। ਬਹੁਤ ਕਿਰਪਾ ਇਹਨਾਂ ਦੇ ਪਰਮਾਤਮਾ ਦੀ।
ਅੱਜ ਸਰ ਬੱਚਿਆਂ ਨੇ ਕਵਿਸ਼ਰੀ ਗਾਈ ਸੀ, ਮੈਂ ਵੀ ਉੱਥੇ ਸੁਣੀ ਸੀ, ਬੜੀ ਅੱਛੀ ਕਵਿਸ਼ਰੀ ਸੀ ਤੇ ਉਹਦੇ ਵਿੱਚ ਜਿਹੜੇ ਕੌਨਫੀਡੈਂਸ ਨਾਲ ਬੱਚੇ ਮਾਈਕ 'ਚ ਬੋਲ ਰਹੇ ਸੀ। ਆਉਣ ਵਾਲੇ ਸਮੇਂ 'ਚ ਹੋਰ ਕਿਹੜੇ ਕਿਹੜੇ ਪਲੇਟਫਾਰਮ 'ਤੇ ਇਹਨਾਂ ਨੂੰ ਪਾਰਟਿਸਪੇਟ ਕਰਾਉਣ ਜਾ ਰਹੇ ਹੋ?
ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਹ ਗੁਰਮਤਿ ਵਿਦਿਆਲਿਆ ਸ਼ੁਰੂ ਹੋਇਆ। ਉਹਨਾਂ ਦੀ ਕਿਰਪਾ ਨਾਲ ਹੀ ਸਾਢੇ ਤਿੰਨ ਸੌ ਸਾਲ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਦੇ ਉੱਤੇ ਧਮਤਾਨ ਸਾਹਿਬ ਇੰਟਰਨੈਸ਼ਨਲ ਸਟੇਜ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਇਹ ਬੱਚੀਆਂ ਸਾਡੀਆਂ ਪਰਫਾਰਮੈਂਸ ਕਰਨਗੀਆਂ। ਉਹ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਦੇ ਹੱਥ ਰੱਖਣਗੇ। ਉਹਨਾਂ ਦਾ ਕਾਰਜ ਉਹਨਾਂ ਨੇ ਆਪ ਕਰਾਉਣਾ, ਆਪ ਇਹਨਾਂ ਦੇ ਹੱਥ ਸਿਰ ਦੇ ਉੱਤੇ ਹੱਥ ਰੱਖ ਕੇ ਉਹਨਾਂ ਨੇ ਕਾਰਜ ਕਰਵਾ ਲੈਣਾ। ਬੜੀਆਂ ਆਸਾਂ ਸੀਗੀਆਂ ਵੀ ਸਾਨੂੰ ਟਾਈਮ ਦੇਣਗੇ, ਪਰ ਮੈਨੇਜਮੈਂਟ ਨੇ ਇੱਕ ਵਾਰੀ ਵੀ ਮਨਾ ਨਹੀਂ ਕੀਤਾ। ਕਹਿੰਦੇ ਤੁਹਾਡੇ ਗੁਰਮਤਿ ਵਿਦਿਆਲਿਆ ਨੂੰ ਟਾਈਮ ਮਿਲੇਗਾ, ਹਰ ਹਾਲਤ 'ਚ ਮਿਲੇਗਾ।
ਬਲ ਸਾਹਿਬ, ਇੱਥੇ ਇਸ ਇਲਾਕੇ ਨੂੰ ਬੜੀ ਇਸ ਚੀਜ਼ ਦੀ ਜ਼ਰੂਰਤ ਸੀ, ਤੁਹਾਨੇ ਉਪਰਾਲਾ ਕੀਤਾ ਹੈ। ਐਸੇ ਲੱਗਦਾ ਹੈ ਆਪਣੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢਣਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਫਿਰ ਵੀ ਤੁਸੀਂ ਤਾਂ ਇਹ ਬੱਚਿਆਂ ਨੂੰ ਇੰਨਾ ਉਹ ਕਰਵਾ ਰਹੇ ਹੋ। ਇਸ ਇਲਾਕੇ ਨੂੰ ਖਾਸ ਕਰਕੇ ਇਸ ਚੀਜ਼ ਦੀ ਜ਼ਰੂਰਤ ਸੀ ਤੇ ਪਹਿਲੀ ਵਾਰੀ ਦੇਖਿਆ ਵੀ ਬੱਚੇ ਸਿੱਖੀ ਦਸਤਾਰ ਦੇ ਵਿੱਚ ਜਦੋਂ ਗੁਜ਼ਰਦੇ ਹੈ ਤਾਂ ਲੋਕ ਅਟਰੈਕਸ਼ਨ ਹੁੰਦੇ ਹੈ। ਕੀਰਤਨ ਦੇ ਵਿੱਚ ਵੀ ਮੈਂ ਦੇਖਿਆ ਸੀਗਾ ਉੱਥੇ ਜਦੋਂ ਬੱਚੇ ਉਹ ਕਰ ਰਹੇ ਸੀ, ਖਾਸ ਕਰਕੇ ਬੱਚਿਆਂ ਨੂੰ ਸੈਲਫ ਡਿਫੈਂਸ, ਖਾਸ ਕਰਕੇ ਕੁੜੀਆਂ ਨੂੰ। ਅੱਜ ਕੱਲ੍ਹ ਇਹ ਮੋਬਾਈਲਾਂ 'ਚ ਵੜ ਚੁੱਕੇ ਨੇ ਬੱਚੇ, ਉਹ ਚੀਜ਼ਾਂ ਤੋਂ ਬਹੁਤ ਦੂਰ ਹਟ ਚੁੱਕੇ ਨੇ। ਇਸ ਇਲਾਕੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਕੀ ਉਹ ਕਰਨ ਬੱਚਿਆਂ ਨੂੰ ਆਉਣ ਵਾਲੇ ਸਮੇਂ 'ਚ?
ਸਾਡੀ ਤੇ ਇਹੀ ਇਹਨਾਂ ਦੇ ਅੱਗੇ ਬੇਨਤੀ ਹੈ, ਅਰਦਾਸ ਬੇਨਤੀ ਕਹਿ ਸਕਦੇ ਹਾਂ ਅਸੀਂ ਵੀ ਇਹ ਕਾਰਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੋਇਆ। ਮੈਂ ਕੁਛ ਨਹੀਂ ਕਰਨ ਜੋਗਾ, ਬਸ ਮੇਰੇ 'ਤੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਹੋਈ ਹੈ, ਕਹਿ ਸਕਦੇ ਹਾਂ ਵੀ ਇਹੀ ਹੈ ਵੀ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ, ਸਿੱਖੀ ਬਾਣੇ ਦੇ ਨਾਲ ਜੋੜੋ। ਸਾਹਿਬ ਸੱਚੇ ਪਾਤਸ਼ਾਹ ਸਾਡੇ ਲਈ ਸਾਰਾ ਕੁਛ ਹੀ ਕੁਰਬਾਨ ਕਰ ਗਏ, ਅਸੀਂ ਇੰਨਾ ਕੁ ਕਾਰਜ ਵੀ ਨਹੀਂ ਕਰ ਸਕਦੇ। ਅਸੀਂ ਇੰਨੇ ਕਿਰਤਕਣ ਹੋ ਗਏ ਹੁਣ ਵੀ ਅਸੀਂ ਇੰਨਾ ਕੁਛ ਵੀ ਨਹੀਂ ਕਰ ਸਕਦੇ। ਸਾਡਾ ਇੱਕ ਫਰਜ਼ ਬਣਦਾ ਵੀ ਹਰ ਇੱਕ ਸਿੱਖ ਦਾ, ਹਰ ਇੱਕ ਬੱਚੇ ਦੀ ਬਾਂਹ ਫੜੇ, ਉਹਨੂੰ ਅੱਗੇ ਲੈ ਕੇ ਜਾਵੇ। ਇਹ ਹਰ ਇੱਕ ਸਿੱਖ ਦਾ ਫਰਜ਼ ਬਣਦਾ, ਇਹ ਫਰਜ਼ ਨੂੰ ਨਿਭਾਉਣਾ ਚਾਹੀਦਾ ਸਾਨੂੰ। ਪਰ ਅਸੀਂ ਜ਼ਿਆਦਾ ਅਕਿਰਤਕਣ ਹੋ ਚੁੱਕੇ ਹਾਂ। ਨਹੀਂ, ਸਾਨੂੰ ਇਹ ਕਰਨਾ ਚਾਹੀਦਾ, ਇਹ ਸਮੇਂ ਦੀ ਲੋੜ ਹੈ। ਹਰ ਇੱਕ ਗੁਰਸਿੱਖ ਹਰ ਇੱਕ ਬੱਚੇ ਦੀ ਬਾਂਹ ਫੜੇ। ਇਸ ਤਰ੍ਹਾਂ ਬਾਂਹ ਫੜ ਕੇ ਅਸੀਂ ਇੱਕ ਅੱਗੇ ਨਿਕਲ ਜਾਂਗੇ, ਫਿਰ ਹੀ ਇਹ ਖਾਲਸਾ ਰਾਜ ਕਰ ਪਾਏਗਾ, ਅਦਰਵਾਈਜ਼ ਨਾਟ।
ਬਿਲਕੁਲ ਬਿਲਕੁਲ। ਸਾਡੇ ਚੈਨਲ ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਬਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਸੰਦੀਪ ਸਿੰਘ ਡੁੱਡੀਆਂ।